ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਸ਼ਲਗਮ ਮੇਥਿਆਂ ਦੀ ਸਬਜ਼ੀ, ਬਿਲਕੁਲ ਨਵੇਂ ਅਤੇ ਸੌਖੇ ਤਰੀਕੇ ਦੇ ਨਾਲ। ਇਸ ਤਰੀਕੇ ਦੇ ਨਾਲ ਸਬਜ਼ੀ ਬਹੁਤ ਜ਼ਿਆਦਾ ਸਵਾਦ ਵੀ ਬਣਦੀ ਹੈ ਤੇ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਸਬਜ਼ੀ ਬਣਾਉਣ ਲਈ ਆਪਾਂ ਜੋ ਵੀ ਸਮਾਨ ਲਿਆ, ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, ਸਬਜ਼ੀ ਬਣਾਉਣ ਲਈ ਆਪਾਂ 1.5 ਕਿਲੋ ਸ਼ਲਗਮ ਲਏ ਆ। ਸ਼ਲਗਮਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ, ਉਹਦਾ ਛਿਲਕਾ ਉਤਾਰ ਕੇ ਇਸ ਤਰ੍ਹਾਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ। ਇੱਕ ਗੁੱਛੀ ਆਪਾਂ ਮੇਥਿਆਂ ਦੀ ਲਈ ਹੈ, ਇਹਨੂੰ ਵੀ ਆਪਾਂ ਇਸ ਤਰ੍ਹਾਂ ਬਰੀਕ ਕੱਟ ਲਿਆ। ਦੋ ਪਿਆਜ਼ ਬਰੀਕ ਕੱਟੇ ਹੋਏ, ਦੋ ਟਮਾਟਰ ਬਰੀਕ ਕੱਟੇ ਹੋਏ, ਇੱਕ ਗੱਠੀ ਲਸਣ ਦੀ, ਇੱਕ ਟੁਕੜਾ ਅਦਰਕ ਦਾ ਬਰੀਕ ਕੱਟਿਆ ਹੋਇਆ, ਦੋ ਹਰੀ ਮਿਰਚ, ਇੱਕ ਚਮਚ ਜੀਰਾ ਤੇ ਮਸਾਲੇ ਲਏ ਜੀ, ਮਿਰਚ 1.5 ਚਮਚ, ਲੂਣ 1.5 ਚਮਚ, 1.5 ਚਮਚ ਹਲਦੀ, 1.5 ਚਮਚ ਗਰਮ ਮਸਾਲਾ। ਤੇ ਨਮਕ ਮਿਰਚ ਤੁਸੀਂ ਆਪਣੇ ਅਕੋਰਡਿੰਗ ਵੱਧ ਜਾਂ ਘੱਟ ਪਾ ਸਕਦੇ ਹੋ। ਇੱਧਰ ਆਪਣਾ ਕੁੱਕਰ ਗਰਮ ਹੋ ਗਿਆ ਜੀ। ਹੁਣ ਆਪਾਂ ਅੱਧੀ ਕੜਛੀ ਇਹਦੇ 'ਚ ਸਰੋਂ ਦਾ ਤੇਲ ਪਾਵਾਂਗੇ। ਤੜਕਾ ਲਾਉਣ ਲਈ ਆਪਾਂ ਹਮੇਸ਼ਾ ਸਰੋਂ ਦੇ ਤੇਲ ਦੀ ਵਰਤੋਂ ਕਰਦੇ ਹਾਂ, ਕਿਉਂਕਿ ਸਰੋਂ ਦੇ ਤੇਲ ਦੇ ਵਿੱਚ ਸਬਜ਼ੀ ਜਿਹੜੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਨੂੰ 1 ਮਿੰਟ ਵਾਸਤੇ ਠੰਡਾ ਹੋਣ ਦੇਵਾਂਗੇ ਤੇ ਗੈਸ ਬੰਦ ਕਰ ਦਿੰਦੇ ਹਾਂ। ਲਓ ਜੀ, ਤੇਲ ਆਪਣਾ ਠੰਡਾ ਹੋ ਗਿਆ ਤੇ ਆਪਾਂ ਦੁਬਾਰਾ ਗੈਸ ਔਨ ਕਰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ। ਪਿਆਜ਼ ਪਾ ਦਾਂਗੇ। 1 ਮਿੰਟ ਵਾਸਤੇ ਆਪਾਂ ਪਿਆਜ਼ ਨੂੰ ਭੁੰਨਾਂਗੇ। ਲਸਣ ਪਾ ਦਾਂਗੇ। ਅਦਰਕ। ਹਰੀ ਮਿਰਚ। ਹੁਣ ਆਪਾਂ ਇਹਨੂੰ 2-3 ਮਿੰਟ ਲਈ ਭੁੰਨਾਂਗੇ।
ਲਸਣ ਅਦਰਕ ਪਾਉਣ ਤੋਂ ਬਾਅਦ ਆਪਾਂ 2-3 ਮਿੰਟ ਇਹਨੂੰ ਭੁੰਨ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਟਮਾਟਰ ਪਾਉਣ ਤੋਂ ਬਾਅਦ ਆਪਾਂ 4-5 ਮਿੰਟ ਤੱਕ ਮਸਾਲੇ ਨੂੰ, ਇਹਨੂੰ ਤੜਕੇ ਨੂੰ ਜਿਹੜਾ ਭੁੰਨਾਂਗੇ। ਲਓ ਜੀ, 4-5 ਮਿੰਟ ਹੋ ਗਏ ਆਪਾਂ ਨੂੰ ਭੁੰਨਦੇ ਹੋਏ, ਤੜਕਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ। ਆਹ ਦੇਖੋ, ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਦਾਂਗੇ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ, ਅੱਧੇ ਤੋਂ ਵੀ ਘੱਟ ਗਲਾਸ। ਪਾਣੀ ਆਪਾਂ ਇਹਦੇ ਵਿੱਚ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਸ਼ਲਗਮਾਂ ਦੇ ਵਿੱਚ ਪਹਿਲਾਂ ਹੀ ਪਾਣੀ ਬਹੁਤ ਜ਼ਿਆਦਾ ਹੁੰਦਾ ਤੇ ਆਪਣਾ ਪਾਣੀ ਉਹ ਛੱਡ ਦਿੰਦੇ ਆ। ਹੁਣ ਆਪਾਂ ਇਹਦੇ ਵਿੱਚ ਸ਼ਲਗਮ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਮੇਥੇ ਪਾ ਦਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਦੀਆਂ ਚਾਰ ਵਿਸਲਾਂ ਲਵਾਵਾਂਗੇ। ਲਓ ਜੀ, ਚਾਰ ਵਿਸਲਾਂ ਆਪਣੀਆਂ ਲੱਗ ਗਈਆਂ ਤੇ ਹੁਣ ਆਪਾਂ ਕੁੱਕਰ ਖੋਲ ਕੇ ਦੇਖਦੇ ਹਾਂ, ਸਬਜ਼ੀ ਚੈੱਕ ਕਰਦੇ ਹਾਂ। ਸਬਜ਼ੀ ਆਪਣੀ ਬਣ ਗਈ ਜੀ, ਬਟ ਥੋੜਾ ਜਿਹਾ ਇਹਦੇ 'ਚ ਨਾ ਪਾਣੀ ਹੈ, ਇਹਨੂੰ ਇੱਕ ਅੱਧੇ ਮਿੰਟ ਵਾਸਤੇ ਆਪਾਂ ਖੁੱਲਾ ਛੱਡ ਕੇ ਰਿੱਝਣ ਦੇਵਾਂਗੇ, ਕਿਉਂਕਿ ਸ਼ਲਗਮ ਆ ਜਿਹੜੇ ਬਹੁਤ ਜ਼ਿਆਦਾ ਪਾਣੀ ਛੱਡ ਦਿੰਦੇ ਆ। 1-2 ਮਿੰਟ ਵਾਸਤੇ ਪਕਾਵਾਂਗੇ ਆਪਾਂ। ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ, ਪਾਣੀ ਬਿਲਕੁਲ ਸੁੱਕ ਗਿਆ ਇਹਦੇ ਵਿੱਚੋਂ। ਤੇ ਹੁਣ ਆਪਾਂ ਇਹਨੂੰ ਬਾਉਲ ਦੇ ਵਿੱਚ ਕੱਢਦੇ ਹਾਂ। ਬਹੁਤ ਸੋਹਣੀ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ।
ਲਓ ਜੀ, ਜਦੋਂ ਵੀ ਤੁਸੀਂ ਸ਼ਲਗਮ ਮੇਥਿਆਂ ਦੀ ਸਬਜ਼ੀ ਬਣਾਓ ਤਾਂ ਇਹਦੇ ਵਿੱਚ ਮੱਖਣ ਜ਼ਰੂਰ ਪਾਓ। ਮੱਖਣ ਦੇ ਨਾਲ ਸਬਜ਼ੀ ਦਾ ਜਿਹੜਾ ਸਵਾਦ ਹੈ, ਕਈ ਗੁਣਾ ਵਧ ਜਾਂਦਾ। ਅਸੀਂ ਜਦੋਂ ਵੀ ਘਰ ਵਿੱਚ ਸਬਜ਼ੀ ਬਣਾਉਂਦੇ ਹਾਂ ਤਾਂ ਅਸੀਂ ਇਸ ਨੂੰ ਮੱਖਣ ਪਾ ਕੇ ਖਾਂਦੇ ਹਾਂ। ਸੋ ਤੁਹਾਨੂੰ ਮੇਰੀ ਅੱਜ ਦੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।